ਜਿਨ੍ਹਾਂ ਦੇ ਸੁਪਨੇ ਆ ਵੀ ਸਾਡੇ ਘਰ ਹੋਟਲ ਵੜ ਕੇ ਪਣ ਜਾਣ ਸਾਡੇ ਘਰ ਲਗਜ਼ਰੀ ਪਣ ਜਾਣ ਤੇ ਅੱਜ ਦੀ ਵੀਡੀਓ ਧਿਆਨ ਦੇ ਨਾਲ ਦੇਖ ਲਓ ਆ ਤੁਸੀਂ ਚੈੱਕ ਕਰ ਲਓ ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ 9000 ਰੁਪਇਆ 9000 ਪ੍ਰੀ ਸੀਅਲ ਕਰਦੇ ਸੀ ਪਰ ਅੱਜ ਇਹਦਾ ਰੇਟ ਕਰਤਾ ਸਿਰਫ 3500 ਰੁਪਏ ਆ ਦੇਖੋ 11000 ਰੁਪਏ ਚ ਸੇਲ ਕਰਦੇ ਸੀ ਹੁਣ ਇਹ ਕਰਤੀ 5500 ਰੁਪਏ ਚ ਇੱਥੇ ਆਉਣਾ ਤੁਸੀਂ 50000 ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ ਦੂਜੀ ਆਫਰ ਇਹ ਹੈਗੀ ਜੇ ਤੁਸੀਂ ਇੱਥੋਂ ਕੋਈ ਵੀ ਸ਼ੋਪਿੰਗ ਕਰਦੇ ਆ 50000 ਰੁਪਏ ਦੀ ਤੁਸੀਂ ਪੰਜਾਬ ਦੇ ਜਿੱਥੇ ਮਰਜੀ ਹੋਵੋ ਤੁਹਾਨੂੰ ਅਸੀਂ ਹੋਮ ਡਿਵਿ ਜੀ ਬਿਲਕੁਲ ਫ੍ਰੀ ਦੇਵਾਂਗੇ ਤੁਸੀਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਲੱਗੀਆਂ ਦੇਖਦੇ ਹੋ ਮੈਂ ਚੈਲੰਜ ਕਰਦਾ ਇਹ ਤੁਹਾਨੂੰ ਹੋਰ ਕਿਸੇ ਦੁਕਾਨ ਤੋਂ ਇਦਾਂ ਦੇ ਆਰਟੀਕਲ ਮਿਲਣੇ ਨਹੀਂ ਹੈਗੇ ਪੌਸ਼ ਮਿਸ਼ਨ ਤੁਹਾਨੂੰ ਦੇਖੋ 10 ਸਾਲ ਦੀ ਗਾਰੰਟੀ ਕਲਰ ਦੀ 1300 ਰੁਪਏ ਦਾ ਦੇਵਾਂਗੇ ਜਿੰਨੇ ਮਰਜ਼ੀ ਪੀਛ ਲਈਓ ਜੇ ਸਕੁਅਰ ਕਿਸੇ ਨੂੰ ਚਾਹੀਦਾ ਚੌਰਸ ਇਹ ਦੇਵਾਂਗੇ ਅਸੀਂ 1600 ਰੁਪਏ ਦਾ ਦੇਖੋ 골ਡਨ ਕਲਰ ਵੀ ਅਵੇਲੇਬਲ ਹੈ 1 ਪੀਸ ਸੀਟ ਬਲੈਕ ਕਲਰ ਵੀ ਮਿਲ ਜੇਗਾ ਇਦੇ ਵਿੱਚ ਗ੍ਰੇ ਕਲਰ ਵੀ ਮਿਲ ਜੇਗਾ ਮੰਨ ਲਓ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਣ ਦੇ ਵੀ ਫ੍ਰੀ ਮੈਲ ਕੀ ਉਸ ਦੇ ਨਾਲ ਤੁਹਾਨੂੰ ਗੀਜ਼ਰ ਵੀ ਫ੍ਰੀ ਦੇ ਦਾਂ ਆਪਾਂ ਨਾ ਲੱਖ ਰੁਪਏ ਦੀ ਸ਼ਾਪਿੰਗ ਨੇ ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ ਚਾਹੇ ਤੁਸੀਂ ਹਾਰੋ ਫ੍ਰੀ ਲੈ ਲਓ ਵੈਂਟੀ ਭਾਈ ਜੀ ਇਹਦਾ 24 ਇੰਚੀਆ ਦੇਖੋ 8500 ਵਿਦ ਟੇਬਲ ਟੌਪ 17000 ਐਮ ਆਰ ਪੀ ਹੈ ਅਰੇ ਉਹ ਕਿਤੇ ਸੋਨੇ ਸੋਨੇ ਮਾਡਲ ਆਏ ਬਸ ਕਿਚਨ ਦੇ ਇਹ ਕਿਚਨ ਦੇ ਉੱਤੇ ਲੱਗਦੇ ਸਾਰੇ ਡਿਜ਼ਾਈਨ ਦੇਖੋ ਅਸੀਂ ਪਹੁੰਚਿਆ ਜਲੰਧਰ ਗਰਮੀਰ ট্রেਡਿੰਗ ਕੰਪਨੀ ਭਾਈ ਜੀ ਬਹੁਤ ਬਹੁਤ ਰਾਲਾ ਧੰਨਵਾ ਪਰ ਸਾਨੂੰ ਤਾਂ ਸੌਣ ਨੇ ਜੇ ਆਇਆ ਵੀ ਜਿਹੜੇ ਤੁਸੀਂ ਰੇਟ ਪਹਿਲਾਂ ਦਿੱਤੇ ਸੀ ਬਾਜ਼ਾਰ ਨਾਲੋਂ ਤਾਂ ਪਹਿਲੇ ਅੱਤੇ ਸੀ ਕਹਿੰਦੇ ਹੁਣ ਹੋਰ ਰੇਟ ਘਟਾ ਦੇ ਤੁਸੀਂ ਬਿਲਕੁਲ ਭਾਈ ਇਹ ਹੁਣ ਕੰਪਨੀਆਂ ਕੋ ਪ੍ਰਾਈਸ ਬਹੁ ਡਾਊਨ ਕਰਵਾਏ ਆ ਮਾਰਕੀਟ ਬਹੁ ਕੰਪੀਟੀਸ਼ਨ ਵਧ ਗਿਆ ਇਹ ਗੱਲ ਜਿੱਦਾਂ ਕਿ ਹੁਣ ਦੇਖੋ 1ਪੀ ਸੀਟ ਹੀ ਮਹੰਗਾਈਆਂ ਨਵੇਂ ਕਾਈ ਜਨ 10 ਸਾਲ ਦੀ ਗਾਰੰਟੀ ਇਹਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਵਿਦ ਜੈਟ ਹੁਣ ਜੈਟ ਤੁਹਾਨੂੰ ਨਾਲ ਸੀਟ ਦੇ ਨਾਲ ਫ੍ਰੀ ਮਿਲੇਗਾ ਤੁਹਾਨੂੰ ਜੈਟ ਦੇ ਪੈਸੇ ਨਹੀਂ ਦੇਣੇ ਪੈਣਗੇ 10 ਸਾਲ ਦੀ ਗਾਰੰਟੀ ਇਹਨਾਂ ਦੀ 5500 ਰੁਪਏ ਹੀ ਦੇਵਾਂਗੇ ਸਾਡੇ ਕੋ ਨਵੇਂ-ਨਵੇਂ ਮਾਡਲ ਆਏ ਸਕੁਅਰ ਮਾਡਲ ਆ ਗਿਆ ਇਹ ਚ ਰਾਉਂਡ ਮਾਡਲ ਦੇਖੋ ਕਿੰਨੇ ਸੋਹਣੇ ਜੀ ਇਹ ਵਿਦ ਜੈਟ ਇਨ ਬਿਲਟ ਜੈਟ ਹੈ ਵਿੱਚ ਇਹਦੇ ਨਾਲ ਹੁਣ ਸਾਡੇ ਕੋ ਵੈਕਿਊਮ ਵਾਲੀ ਸੀਟਾਂ ਵੀ ਅਵੇਲੇਬਲ ਹੈ ਇਹ ਦੇਖੋ 5500 ਰੁਪਏ ਦੀ 10 ਸਾਲ ਦੀ ਗਾਰੰਟੀ ਹੈ ਇਹ ਵੈਕਿਊਮ ਵਾਲੇ ਮਾਡਲ ਦੇਖੋ ਕਿੰਨੇ ਸੋਹਣੇ-ਸੋਹਣੇ ਹੈ ਡਿਜ਼ਾਈਨ ਆਹ ਦੇਖੋ ਪਾਣੀ ਘੁੰਮ ਕੇ ਇਹਦੇ ਵਿੱਚ ਜਾਂਦਾ ਹੈ ਵੈਕਿਊਮ ਸੀਟ 10 ਸਾਲ ਦੀ ਗਾਰੰਟੀ ਜਿਹੜੇ ਮਰਜੀ ਡਿਜ਼ਾਈਨ ਲੈ ਲੋ ਜੀ ਕਿੰਨੇ ਹੀ ਮਾਡਲ ਨੇ ਦੇਖੋ ਸਾਡੇ ਕੋ ਉਸ ਤੋਂ ਬਾਅਦ ਦੇਖੋ ਸਾਡੇ ਕੋ 9000 ਤੋਂ ਘੱਟ ਨਹੀਂ ਮਿਲੇਗੀ 10 ਸਾਲ ਦੀ ਗਾਰੰਟੀ 4500 ਜਿਹੜਾ ਮਰਜ਼ੀ ਮਾਡਲ ਲੈ ਲਓ ਹੋਰ ਦੇਖੋ 4500 ਚ ਐਵੀ ਡਿਜ਼ਾਈਨ ਆਏ ਨਵੇਂ 10 ਸਾਲ ਦੀ ਘੰਟੀ ਇਹਨਾਂ ਦੀ ਕਲਰ ਦੀ ਸਾਡੇ ਕੋਲ ਸਟਾਰਟਿੰਗ ਰੇਂਜ ਆ ਜਾਂਦੀ ਜੀ 3500 ਰੁਪਏ ਦੀ 3500 ਤੋਂ ਸ਼ੁਰੂ ਆ ਮਾਰਕੀਟ ਤੁਹਾਨੂੰ 7000 ਦੀ ਘੱਟ ਨਹੀਂ ਮਿਲੇਗੀ ਦੇਖੋ ਜੀ ਬਹੁਤ ਵੱਡਾ ਤੁਹਾਡਾ ਫਾਇਦਾ ਕਰਦਾ ਤੁਸੀਂ ਦੇਖ ਲਓ ਗਰਮੀਰ ਟਰੇਡਿੰਗ ਕੰਪਨੀ ਨੇ ਆਪਣੇ ਰੇਟ ਆਪ ਹੋਰ ਘਟਾ ਦਿੱਤੇ ਆ ਉਕੇ ਇਹਨਾਂ ਨੂੰ ਬਹੁਤ ਵੱਡੀਆਂ ਡੀਲਸ ਮਿਲ ਗਈਆਂ ਆ ਤੁਸੀਂ ਚੈੱਕ ਕਰ ਲਓ ਇਹਨਾਂ ਦਾ ਪਹਿਲਾ ਰੇਟ ਸੀਗਾ ਇੱਥੇ 9000 ਰੁਪਿਆ 9000 ਪ੍ਰੀ سیل ਕਰਦੇ ਸੀ ਪਰ ਅੱਜ ਇਹਦਾ ਰੇਟ ਕਰਤਾ ਸਿਰਫ 3500 ਰੁਪਏ ਸੋ ਫਾਇਦੇ ਤੁਸੀਂ ਲੈ ਲਓ ਛੇਤੀ ਛੇਤੀ ਆਜੋ ਆਫਰਾਂ ਬੜੇ ਸੀਮਤ ਸਮੇ ਲਈ ਹੈਗੀਆਂ ਬਿਲਕੁਲ ਭਾਈ ਇਹ ਸਾਡੇ ਕੋਲ ਆਈਵਰੀ ਕਲਰ ਵੀ ਮਿਲ ਜੇਗਾ ਦੇਖੋ ਕਿਸੇ ਨੇ ਆਫਵਾਈਟ ਕਰ ਲੈਣਾ ਫਿਰ ਸੌਨਸੀਰਾ ਕੰਪਨੀ ਦੀ ਵੀ ਮਿਲ ਜੇਗੀ 10 ਸਾਲ ਦੀ ਗਾਰੰਟੀ ਹੈ ਫਿਰ ਦੇਖੋ ਜੈਗਵਾਰ ਦੀ 1 ਪੀ ਸੀਟ ਵੈਕਿਊਮ ਵਾਲੀ 10 ਸਾਲ ਦੀ ਗਾਰੰਟੀ ਇਹਦੀ ਫਿਰ ਹਿੰਦਵੀਰ ਦੀ ਵੀ ਮਿਲ ਜੇਗੀ ਹਿੰਦਵੀਰ ਦੇ ਵੈਕਿਊਮ ਮਾਡ ਔਰ ਕੋ ਸੈਰਾ ਕੰਪਨੀ ਦੀ ਵੀ ਮਿਲ ਜੇਗੀ 10 ਸਾਲ ਦੀ ਗਾਰੰਟੀ ਇਹਨਾਂ ਦੀ ਸੀਟਾਂ ਦੀ ਸਾਰੇ ਬ੍ਰਾਂਡ ਅਵੇਲੇਬਲ ਆਪਣੇ ਕੋਲ ਜਿਹੜਾ ਮਰਜ਼ੀ ਬ੍ਰਾਂਡ ਲਲੋ ਸੋ ਬਾਜੀ ਵਾਈਟ ਦੇ ਵਿੱਚ ਨਾ ਸਾਰੀਆਂ ਦੇਖ ਲਈਏ ਨਾ ਅੱਜ ਕੱਲ ਬੜਾ ਜਮਾਨਾ ਚੱਲਦਾ ਹੈ ਕਹਿੰਦੇ ਕਲਰ ਦੇ ਵਿੱਚ ਥੋੜੀ ਜਿਆਦਾ ਹੋਰ ਲਗਜ਼ਰੀ ਬਿਲਕੁਲ ਬਾਜੀ ਸਾਡੇ ਕੋਲ ਕਲਰ ਦੇਖੋ 골ਡਨ ਕਲਰ ਵੀ ਅਵੇਲੇਬਲ ਹੈ 1 ਪੀਸ ਸੀਟ ਬਲੈਕ ਕਲਰ ਵੀ ਮਿਲ ਜੇਗਾ ਇਹਦੇ ਵਿੱਚ ਗ੍ਰੇ ਕਲਰ ਵੀ ਮਿਲ ਜੇਗਾ ਉਸ ਤੋਂ ਬਾਅਦ ਸਾਡੇ ਕੋਲ ਵਾਲ ਐਂਡ ਸੀਟਾਂ ਦੀ ਬਹੁਤ ਵੈਰਾਈਟੀ ਆਈ ਦੇਖੋ 4500 ਰੁਪਏ ਤੋਂ ਸ਼ੁਰੂ ਹੋ ਜਾਂਦੀ 10 ਸਾਲ ਦੀ ਗਾਰੰਟੀ ਹੈ ਫਿਰ ਜੈਗਵਾਰ ਦੀ ਵੀ ਜਿੰਨੀ 10 ਸਾਲ ਦੀ ਗਾਰੰਟੀ ਇਹ ਦੇਖੋ ਨਵੇਂ ਨਵੇਂ ਮਾਡਲ ਆਏ ਇਹ ਦੇਖੋ ਕਿੰਨੇ ਸੋਹਣੇ ਐਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ ਗ੍ਰੇ ਕਲਰ ਬਲੈਕ ਕਲਰ ਚਾਕਲੇਟ ਕਲਰ ਮਿਲ ਜੇਗਾ ਫਿਰ ਉਸ ਤੋਂ ਬਾਅਦ ਆ ਜਾਂਦੇ ਸੇਮ ਕਲਰ ਦੀਆਂ ਮੈਨਟੀਆਂ ਦੇਖੋ ਇਹਨਾਂ ਦੀ ਵੀ 10 ਸਾਲ ਮਤਲਬ ਵਧੀਆ ਮਟੀਰੀਅਲ ਐਚ ਡੀ ਐਮ ਆਰ ਬੋਰਡ ਹੈ ਹਰ ਇੱਕ ਉੱਪਰ 5500 ਰੁਪਏ ਦੇਵਾਂਗੇ ਤੁਹਾਨੂੰ 24 ਇੰਚ ਦੀ ਮੈਨਟੀ ਜਿੰਨੇ ਮਰਜੀ ਕਲਰ ਲਲੋ ਜ ਸਾਡੇ ਦੇਖੋ ਪਹਿਲੀ ਗੱਲ ਤਾਂ ਚੈੱਕ ਕਰ ਲਓ ਬਹੁਤ ਸੋਹਣਾ ਪ੍ਰਾਈਸ ਹੈਗਾ ਆ ਦੇਖੋ 11000 ਰੁਪਏ ਚ ਸੇਲ ਕਰਦੇ ਸੀ ਹੁਣ ਇਹ ਕਰਤੀ 5500 ਰੁਪਏ ਚ ਡਿਜ਼ਾਈਨ ਬਹੁਤ ਸੋਹਣਾ ਇੱਕ ਗਾਰੰਟੀ ਹੋਰ ਆ ਨਾ ਇਹਨੂੰ ਸਿਉਂਗ ਲਗਣੀ ਆ ਨਾ ਇਹਨੂੰ ਸਲਾਬੇ ਨਹੀਂ ਖਾਣਾ ਰੇਟ ਘੱਟ ਦੇ ਵਿੱਚ ਵੀ ਬਹੁਤ ਸੋਹਣੀ ਕੁਆਲਿਟੀ ਦੇਖੋ ਕਿੰਨੇ ਸੋਹਣੇ ਸੋਹਣੇ ਗੱਲੇ ਜਿਹੜਾ ਮਰਜੀ ਕਲਰ ਸਾਰੇ ਸੇਮ ਰੇਟ ਤੇ ਲੈ ਜਾਓ ਸਾਡੇ ਕੋਲ ਇੱਥੇ ਛੋਟਾ ਸਾਈਜ਼ ਵੀ ਅਵੇਲੇਬਲ ਹੈ ਛੋਟਾ ਸਾਈਜ਼ ਤੁਹਾਨੂੰ ਪਵੇਗਾ 4500 ਰੁਪਏ ਦਾ ਦੇਖੋ ਚਾਰ ਕਲਰ ਇਹਦੇ ਚ ਵੀ ਮਿਲ ਜਾਣਗੇ ਤੁਹਾਨੂੰ ਕਿ ਇਹ ਟੇਬਲ ਟੌਪ ਦੇ ਨਾਲ ਬੇਗੀ ਤੁਹਾਨੂੰ 9000 ਰੁਪਏ ਦੀ ਜੀ ਆ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਹਨ ਅੱਗੇ ਵੀ ਤੁਹਾਨੂੰ ਦਿਖਾਉਣੇ ਬਿਲਕੁਲ ਉਤਮਾ ਸਾਡੇ ਕੋਲ ਆ ਜਾਂਦੀ ਟੇਬਲ ਟੌਪ ਦੇ ਨਾਲ ਦੇਖੋ ਟੇਬਲ ਟੌਪ ਦੇ ਨਾਲ ਅਸੀਂ ਵੈਂਟੀ ਦੇਵਾਂਗੇ ਤੁਹਾਨੂੰ 9500 ਰੁਪਏ ਦੀ ਵਿਦ ਟੇਬਲ ਟੌਪ 95 9000 500 ਰੁਪਏ ਆਫਰ ਪ੍ਰਾਈਸ ਉਤਮਾ ਵੱਡਾ ਸਾਈਜ਼ ਮਿਲ ਜੇਗਾ ਵੱਡਾ ਸਾਈਜ਼ ਲਈਓ ਸਾਡੇ ਕੋਲ 1.5 ਲੱਖ ਰੁਪਏ ਦਾ ਵਿਦ ਵਾਸ਼ ਵੇਸ਼ਨ ਵੈਂਟੀ ਦੇ ਨਾਲ 1.5 ਲੱਖ ਰੁਪਏ ਦੀ ਵਿਦ ਵਾਸ਼ ਵੇਸ਼ਨ ਹਮਮ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਹੈ ਜੇ ਦੇ 15000 ਰੁਪਏ ਦਾ ਦੇਵਾਂਗੇ ਮਾਰਕੀਟ 20000 ਤੋਂ ਘੱਟ ਨਹੀਂ ਮਿਲੂਗਾ ਇਹ ਦੇਖੋ ਛੋਟੇ ਜਿਹੇ ਕਿੰਨੇ ਸੋਹਣੇ ਸੋਹਣੇ ਮਾਡਲ 24 ਇੰਚ ਦੇ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆਏ ਆ ਸਾਰੇ ਹੀ 9500 9500 ਜਿੰਨੇ ਮਰਜ਼ੀ ਲਾਈਓ ਸਾਡੇ ਤੋਂ ਭਾਜੀ ਇੱਕ ਤੁਸੀਂ ਆਫਰ ਦਿੱਤੀ ਸੀ ਤੁਸੀਂ ਕਹਿੰਦੇ 50000 ਰੁਪਏ ਦੇ ਵਿੱਚ ਅਸੀਂ ਦੋ ਬਾਸ ਵਿੱਚ ਕਿਚਨ ਤਿਆਰ ਕਰਾਂਗੇ ਆਫਰ ਚੱਲ ਰਹੀ ਜੋ ਵੀ ਬਿਲਕੁਲ ਭਾਜੀ ਸਾਰੀ ਆਫਰਾਂ ਔਨ ਹੈ ਉਤੋਂ ਇਲਾਵਾ ਹੋਰ ਆਫਰਾਂ ਆਗੀਆਂ ਕੰਪਨੀ ਵੱਲੋਂ ਇਹ ਆਫਰ ਸਾਡੀ ਪਰਮਨੈਂਟ ਹੈ ਇਹ ਤੁਹਾਨੂੰ ਆਪਾਂ ਦੱਸ ਦਿੰਦੇ ਆ ਤੁਸੀਂ ਇੱਥੇ ਹੋਣਾ ਤੁਸੀਂ 50000 ਰੁਪਏ ਦੇ ਵਿੱਚ ਆਪਣੇ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ ਕਰਾ ਕੇ ਜਾ ਸਕਦੇ ਆ ਦੂਜੀ ਆਫਰ ਇਹ ਹੈਗੀ ਜੇ ਤੁਸੀਂ ਇੱਥੋਂ ਕੋਈ ਵੀ ਸ਼ਾਪਿੰਗ ਕਰਦੇ ਆ 50000 ਰੁਪਏ ਦੀ ਤੁਸੀਂ ਪੰਜਾਬ 'ਚ ਜਿੱਥੇ ਮਰਜ਼ੀ ਹੋਵੋ ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ 1 ਰੁਪਈਆ ਨਹੀਂ ਲੱਗਣਾ ਤੁਸੀਂ ਸਮਾਨ ਖਰੀਦਣਾ ਹੋਮ ਡਿਲੀਵਰੀ ਫ੍ਰੀ ਜਣੀ ਆ ਆ ਤੁਸੀਂ ਚੈੱਕ ਕਰੋ ਇਹਦੇ ਵਿੱਚ ਹੋਰ ਡਿਜ਼ਾਈਨ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ 32 ਇੰਚ 10.5 ਹਜ਼ਾਰ ਜਿੰਨੇ ਇੱਕੋ ਹੀ ਰੇਟ 'ਤੇ ਸੇਲ ਲਾਤੀ ਹੋਈ ਅੰਮਾ ਸਾਰੇ ਇੱਕੋ ਰੇਟ ਦੇ ਮਿਲਣਗੇ ਬਲੈਕ ਕਲਰ ਲੈ ਲੋ ਵਾਈਟ ਕਲਰ ਲੈ ਲੋ 1.5 ਲੱਖ ਦੇਖੋ ਜਿਹੜੇ ਆਪਣੇ ਘਰ ਬਣਾ ਰਹੇ ਆ ਫਲੈਟ ਬਣਾ ਰਹੇ ਆ ਕੋਠੀਆਂ ਬਣਾ ਰਹੇ ਆ ਹੋਟਲ ਰੈਸਟੋਰੈਂਟ ਛੇਤੀ ਛੇਤੀ ਆਜੋ ਆਫਰਾਂ ਲੱਗੀਆਂ ਬਹੁਤ ਬਿਲਕੁਲ ਭਾਜੀ ਟੇਬਲ ਟੌਪ ਸਾਡੇ ਕੋਲ 3500 ਰੁਪਏ ਤੋਂ ਸ਼ੁਰੂ ਫੇ 4500 ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਓਵਲ ਲੈ ਲੋ ਇਹ ਵੀ 4500 ਦਾ ਪਏਗਾ ਵੱਡਾ ਸਾਈਜ਼ ਆਹੋ ਕਿੰਨੇ ਸੋਹਣੇ ਸੋਹਣੇ ਬ੍ਰਾਊਨ ਕਲਰ ਆਹ ਦੇਖੋ 골ਡਨ ਕਲਰ ਬਲੂ ਕਲਰ ਫਿਰ ਉਸ ਬਾਅਦ ਦੇਖੋ ਆ ਇਹ ਵੀ ਤੁਹਾਨੂੰ ਅਸੀਂ 4500 ਰੁਪਏ ਦਵਾਂਗੇ ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ ਫਿਰ ਵੱਡਾ ਸਾਈਜ਼ ਆ ਜਾਂਦਾ ਦੇਖੋ 5500 ਰੁਪਏ 28 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਓਵਲ ਵਾਈਟ ਮਾਰਬਲ ਸੀਰੀਜ਼ ਸਾਰੇ ਕੰਪਨੀ ਦੇ ਪੀਸ ਹੈ ਗਰੰਟਡ ਪੀਸ ਨੇ ਕਲਰ ਹਰ ਚੀਜ਼ ਦੀ ਗਾਰੰਟੀ ਆਪਣੇ ਕੋ ਇਹ ਦੇਖੋ ਸਾਡੇ ਕੋਲ ਸਾਈਜ਼ ਹਰ ਤਰ੍ਹਾਂ ਦੇ ਮਿਲ ਜਾਂਦੇ ਤੁਹਾਡੇ ਹੋਟਲਾਂ ਦੇ ਵਿੱਚ ਜਿਹੜੀਆਂ ਤੁਸੀਂ ਲੱਗੇ ਦੇ ਦੇਣਾ ਉਹੋ ਚੀਜ਼ਾਂ ਮਿਲਦੀਆਂ ਵੈਂਟੀ ਭਾਜੀ ਇਹਦਾ 24 ਇੰਚੀਆ ਦੇਖੋ 8500 ਵਿਦ ਟੇਬਲ ਟੌਪ 17000 ਐਮ ਆਰ ਪੀ ਹੈ 8500 ਰੁਪਏ ਦੀ ਜਿੰਨੇ ਮਰਜ਼ੀ ਕਲਰ ਉਸ ਤੋਂ ਬਾਅਦ ਟੇਬਲ ਡੋਅ ਦੀ ਵੈਰਾਈਟੀ ਦੇਖੋ ਕਿੰਨੇ ਸੋਹਣੇ ਨੇ ਗ੍ਰੇ ਕਲਰ, ਗੋਲਡਨ ਸਾਰੇ ਅਵੇਲੇਬਲ ਆਪਣੇ ਕੋ 4500 ਰੁਪਏ ਦਾ ਵੇਗਾ ਵਧੀਆ ਕੰਪਨੀ ਦਾ ਪੀਸ ਹੋਰ ਤੁਹਾਨੂੰ ਆਫਰ ਦੇਤੀ ਆ ਤੁਸੀਂ ਇੱਥੇ ਆ ਜਾਓ ਮੰਨ ਲਓ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ ਚ ਹੋਮ ਡਿਲੀਵਰੀ ਫ੍ਰੀ ਮਿਲ ਗਈ ਉਸ ਦੇ ਨਾਲ ਤੁਹਾਨੂੰ ਗੀਜ਼ਰ ਵੀ ਫ੍ਰੀ ਦੇ ਦਾਂ ਆਪਾਂ ਨਾ ਲੱਖ ਰੁਪਏ ਦੀ ਸ਼ਾਪਿੰਗ ਲੈ ਚਾਹੇ ਤੁਸੀਂ ਗੀਜ਼ਰ ਫ੍ਰੀ ਲੈ ਲਓ ਚਾਹੇ ਤੁਸੀਂ ਆਰੋ ਫ੍ਰੀ ਲੈ ਲਓ ਉਸ ਤੋਂ ਬਾਅਦ ਸਾਡੇ ਕੋ ਦੇਖੋ ਜੀ 1 ਪੀਸ ਵਾਸ਼ਿੰਗ ਮਸ਼ੀਨ ਦਾ ਨਵੇਂ ਮਾਡਲ ਆਏ ਦੇਖੋ ਬਲੈਕ ਕਲਰ ਮਿਲ ਜੇਗਾ ਗ੍ਰ ਬਹੁਤ ਵਧੀਆ ਅੱਛੀ ਕੁਆਲਿਟੀ ਦਾ 2800 ਰੁਪਏ ਦਾ ਦਵਾਂਗੇ ਜਿੰਨੇ ਮਰਜ਼ੀ ਪੀਸ ਲਏਓ ਸਾਡੇ ਕੋਲ ਆ ਦੇਖੋ ਵਾਈਟ ਕਲਰ ਬਰਾਊਨ ਕਲਰ ਉਸ ਤੋਂ ਬਾਅਦ ਸਾਡੇ ਕੋਲ ਮਿਕਸਰ ਦੀ ਵੈਰਾਈਟੀ ਦੇਖੋ ਕਿੰਨੀ ਇਹਨਾਂ ਦੇ ਉੱਤੇ ਲੱਗਦੀ ਹੈ ਸਾਡੇ ਕੋਲ ਦੇਖੋ ਸਿਲਵਰ ਕਲਰ ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹ ਚ ਤੇ ਸਾਡੇ ਕੋਲ ਰੋਜ਼ ਗੋਲਡ ਕਲਰ ਵੀ ਮਿਲ ਜੇਗਾ ਦੇਖੋ ਸਾਰੇ ਪਿੱਤਲ ਦੇ ओरिजिनल ਅੱਛੀ ਕੰਪਨੀ ਦੇ ਆ ਸਾਰੇ ਤੇ ਉਸ ਤੋਂ ਬਾਅਦ ਸਾਡੇ ਕੋਲ ਰੋਜ਼ ਗੋਲਡ ਕਲਰ ਮਿਲ ਜੇਗਾ ਬਲੈਕ ਮੈਟ ਵੀ ਮਿਲ ਜੇਗਾ ਦੇਖੋ ਵਾਟਰਫਾਲ ਵਾਲਾ ਸਾਰੇ ਮਾਡਲ ਅਵੇਲੇਬਲ ਨੇ ਸਾਡੇ ਕੋਲ ਕ੍ਰਿਸਟਲ ਵਾਲੇ ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਆ ਵੀ ਸਰ ਦੱਸੋ ਵੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਵਾਸ਼ ਵੇਸ਼ਨ ਆਏ ਆ 2500 ਰੁਪਏ ਦੇਵਾਂਗੇ ਜਿਹੜਾ ਮਰਜ਼ੀ ਕਲਰ ਲੈ ਲਓ ਗ੍ਰੇ ਕਲਰ ਬ੍ਰਾਊਨ ਕਲਰ 10 ਸਾਲ ਦੀ ਗਰੰਟੀ ਕਲਰ ਦੀ ਜਿੰਨਾ ਮਰਜ਼ੀ ਲੈ ਲਓ ਤੁਸੀਂ ਸੋ ਤੁਹਾਡੇ ਘਰ 'ਚ ਛੋਟਾ ਬਾਥਰੂਮ ਆ ਸਪੇਸ ਘੱਟ ਹੈਗੀ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ ਸਿਰਫ 2500 ਰੁਪਏ ਤੁਹਾਨੂੰ ਅੱਪਰ ਦੇਣਾ ਹੈਗਾ ਜਿੱਦਾਂ ਕਿ ਸਾਡੇ ਕੋਲ ਭਾਜੀ ਨਵੀਆਂ ਦੇਖੋ ਟੈਪਸ ਆਈਆਂ ਨੇ ਮਾਰਕੀਟ ਤੁਹਾਨੂੰ 600 ਰੁਪਏ ਤੋਂ ਘਾੜੀ ਵੀ ਲੱ ਫੇਰਾ ਕਯੂਬਿਕ ਸੀਰੀਜ਼ ਆਂਦੀ ਸਾਡੇ ਕੋਲ 480 ਰੁਪਏ ਦੀ ਹਮਮਤ ਬਟੂ ਵੀ ਨਾ ਮਨੇ ਬੇਬ ਕੋ ਵੀ ਅਵੇਲੇਬਲ ਹੈ ਨੋਸਲ ਵਾਲੀ ਟੂਟੀ ਵੀ ਅਵੇਲੇਬਲ ਹੈ ਇਹਦੇ ਸਪਾਉਟ ਦੇਖੋ ਸਾਰੇ ਜੈਗਵਾਰ ਮਾਡਲ ਨੇ 10 ਸਾਲ ਦੀ ਗਾਰੰਟੀ ਇਹਨਾਂ ਦੀ ਸਾਰੇ ਮਾਡਲ ਅਵੇਲੇਬਲ ਨੇ ਸਾਡੇ ਕੋਲ ਬਟਨ ਸਪਾਉਟ ਲੈ ਲਓ ਉਹ ਤੁਹਾਡੇ ਡਾਇਵਰਟਰ ਵੀ ਅਵੇਲੇਬਲ ਕਿਚਨ ਦੀ ਟੂਟੀ ਦੇਖੋ 1600 ਰੁਪਏ ਤੋਂ ਸ਼ੁਰੂ ਹੋ ਜਾਂਦੀ ਸਿੰਕ ਮਿਕਸਰ 1600 ਰੁਪਏ ਟੈਲੀਫੋਨ ਮਿਕਸਰ ਦੇਖੋ ਸਾਡੇ ਕੋਲ 2400 ਰੁਪਏ ਦਾ ਮਿਲ ਜੇਗਾ ਜਿੰਨੇ ਮਰਜੀ ਸਿੰਕ ਉਹਦੀ ਵੈਰਾਈਟੀ ਦੇਖੋ ਕਿਚਨ ਦੀ ਆ 750 650 ਅਲੱਗ-ਅਲੱਗ ਦੇਖੋ 600 ਰੁਪਏ ਤੋਂ ਸ਼ੁਰੂ ਹੋ ਜਾਂਦੀ 600 ਰੁਪਏ ਦੀ ਹੈ 850 ਤੋਂ ਬਾਅਦ ਜੇ ਕਿਸੇ ਨੂੰ ਕਲਰਡ ਸੀਰੀ ਚਾਹੀਦੀ ਕਲਰਡ ਵੀ ਅਵੇਲੇਬਲ ਹੈ ਸਾਡੇ ਕੋਲ ਬਲੈਕ ਕਲਰ ਵੀ ਮਿਲ ਜੇਗਾ ਰੋਜ਼ ਗੋਲਡ 골ਡਨ ਵੀ ਮਿਲ ਜੇਗਾ ਦੇਖੋ ਇਹ ਸਾਰੀ ઓਰੀਐਂਟ ਕੰਪਨੀ 10 ਸਾਲ ਦੀ ਗਾਰੰਟੀ ਕਲਰ ਦੀ ਹੈਲਫੋਨ ਮਿਕਸਰ ਵੀ ਦੇਖੋ ਕਲਰਡ ਆ ਗਈ ਹੈ ਤੁਹਾਡਾ ਸ਼ਾਵਰ ਵੀ ਕਲਰਨ ਮਿਲ ਜਾਣਗੇ ਤੁਹਾਨੂੰ ਜੀ ਸਾਡੇ ਕੋਲ ਸਾਰੀ ਐਕਸੈਸਰੀ ਵੀ ਅਵੇਲੇਬਲ ਹੈ ਜਾਲੀਆਂ ਵੀ ਮਿਲ ਜਣਗੀ ਪੇਪਰ ਹੋਲਡਰ ਦੀ ਵੈਰਾਈਟੀ ਪੂਰੀ ਹੈਗੀ ਹੈ ਬਾਸ ਸੈਟ ਵੀ ਮਿਲ ਜੇਗਾ ਡਿਸਪੈਂਸਰ ਦੀ ਵੈਰਾਈਟੀ ਪੂਰੀ ਆਪਣੇ ਕੋਲ ਦੇਖੋ ਲਿਕਵਿਡ ਸਾਬਨ ਤੇ ਕਿ ਦੇਖੋ ਸ਼اور ਦੇ ਸਾਈਜ਼ ਦੇਖੋ ਕਿੰਨੇ ਸਾਡੇ ਕੋਲ 10 ਸਾਲ ਦੀ ਗਾਰੰਟੀ ਸਾਰਿਆਂ ਦੀ ਹੈਂਡ ਐਲਸ਼ਵੋਸਟ ਵੀ ਮਿਲ ਜੇਗਾ ਹੈਂਡ ਸ਼اور ਸੀਟ ਦੇ ਨਾਲ ਲੱਗਦਾ ਹੈਂਡ ਡ੍ਰਾਇਰ ਵੀ ਮਿਲ ਜੇਗਾ ਦੇਖੋ ਸ਼اور ਦੇ ਸਾਰੇ ਸਾਈਜ਼ ਅਵੇਲੇਬਲ ਨੇ 8 ਇੰਚ 4 ਇੰਚ 6 ਇੰਚ ਸਾਰੇ ਸਾਈਜ਼ ਸਾਡੇ ਕੋਲ ਅਵੇਲੇਬਲ ਨੇ ਦੇਖੋ ਹੈਂਡ ਸ਼اور ਵੀ ਮਿਲ ਜਾਣਗੇ ਦੇਖੋ ਨਵੇਂ ਨਵੇਂ ਸੀਰੀਜ਼ ਆਈ ਦੇਖੋ 골ਡਨ ਕਲਰ ਦੇ ਦੇਖੋ ਕਿੰਨੇ ਸੋਹਣੇ ਮਾਡਲ ਆ ਫਿਰ ਬਾਥ ਸੈੱਟ ਵੀ ਅਵੇਲੇਬਲ ਨੇ ਸਾਰੇ ਦੇਖੋ ਬਲੈਕ ਕਲਰ ਗ੍ਰੋਸ ਗੋਲਡ 골ਡਨ ਟਾਵਲ ਰੈਗ ਵੀ ਸਾਰੇ ਕਲਰ ਮਿਲ ਜਾਣਗੇ 10 ਸਾਲ ਦੀ ਗਾਰੰਟੀ ਕਲਰ ਦੀ ਫਿਰ ਸਿਲਵਰ ਦੇ ਦੇਖੋ ਬਾਸ ਸਾਈਜ਼ ਵੀ ਅਵੇਲੇਬਲ ਹੈ ਸਾਡੇ ਕੋਲ ਸੋਹਣੇ ਸੋਹਣੇ ਮਾਡਲ ਦੇਖੋ ਗਲਾਸ ਟ੍ਰੇਆਂ ਕਿੰਨੇ ਸਾਈਜ਼ ਨਵੇਂ ਆਏ ਮਾਡਲ ਸਾਰੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਕੋਰਨਰ ਦੀ ਵੈਰਾਈਟੀ ਦੇਖੋ ਕਿੰਨੀ ਆਈ ਗਲਾਸ ਦੇ ਸਟੀਲ ਦੇ ਕੋਰਨਰ ਦੇਖੋ ਕੱਚ ਦੇ ਕੋਰਨਰ ਬਲੈਕ ਕਲਰ ਫਿਰ 골ਡਨ ਕਲਰ ਰੋਜ਼ ਗੋਲਡ ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਜਿੱਦਾਂ ਕਿ ਸਾਡੇ ਕੋਲ ਕਿਚਨ ਦੇਖੋ ਸਿੰਕ ਵੀ ਮਿਲ ਜਾਂਦੇ ਆ ਕਿਚਨ ਦੇ ਆ ਛੋਟਾ ਸਾਈਜ਼ ਵੀ ਮਿਲ ਜੇਗਾ ਸਾਊਂਡ ਪ੍ਰੂਫ ਸਿੰਕ ਨੇ ਸਾਰੇ ਜੇ ਤੁਹਾਨੂੰ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਸਿਲਵਰ ਇਹ ਤੁਹਾਨੂੰ 2500 ਰੁਪਏ ਦਾ ਦਵਾਂ 304 ਗ੍ਰੇਡ ਦੇ ਸਟੀਲ ਦਾ ਸਾਊਂਡ ਪ੍ਰੋ 2500 ਰੁਪਏ ਦੇ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ ਬਹੁਤ ਕੰਪਨੀ ਨੇ ਪ੍ਰਾਈਸ ਡਾਊਨ ਕੀਤੇ ਬਲੈਕ ਕਲਰ ਵੀ ਮਿਲ ਜੇਗਾ ਬਲੈਕ ਕਲਰ ਥੋੜਾ ਜਿਹਾ ਮਹਿੰਗਾ ਮਿਲੇਗਾ ਤੁਹਾਨੂੰ ਉਸ ਵਾਇਦੇ ਨਾਲ ਲੱਗੀਆਂ ਟੂਟੀਆਂ ਵੀ ਮਿਲਣਗੀਆਂ ਸ਼ਾਵਰ ਵਾਲੀਆਂ ਦੇਖੋ ਹਾਲੇ ਕੋ ਗੱਡੇ ਸੋਹਣੇ ਸੋਹਣੇ ਮਾਡਲ ਆਏ ਬਸ ਕਿਚਨ ਦੇ ਇਹ ਕਿਚਨ ਦੇ ਉੱਤੇ ਲੱਗਦੇ ਸਾਰੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ 10 ਸਾਲ ਦੀ ਗਾਰੰਟੀ ਹੈ ਹਾਲੇ ਕੋ 10 ਸਾਲ ਦੀ ਗਾਰੰਟੀ ਇਹਨਾਂ ਦੀ ਵਾਲਵ ਵਿਕਸਰ ਵੀ ਮਿਲ ਜੇਗਾ ਸ਼ਾਵਰ ਵਾਲਾ ਦੇਖੋ ਸਾਰੇ ਕਲਰ ਅਵੇਲੇਬਲ ਨੇ ਇਹਦੇ ਵਿੱਚ ਉਥੋਂ ਸਾਡੇ ਕੋਲ ਵਾਚ ਵੇਸ਼ਨ ਵਾਲ ਲੈਂਗੁਏਜ ਮਿਲ ਜੇਗਾ ਕਰੀਬ ਕੰਪਨੀ ਦਾ ਸੌਨਸੀਰਾ ਕੰਪਨੀ ਸੋ ਮਤਲਬ ਇਹ ਆ ਵੀ ਸਾਡੇ ਕੋਲ ਤੁਹਾਡੇ ਬਜਟ ਅਨੁਸਾਰ ਹਰ ਤਰ੍ਹਾਂ ਦੇ ਬ੍ਰਾਂਡ ਹੈਗੇ ਆ ਹਰ ਤਰ੍ਹਾਂ ਦਾ ਸਮਾਨ ਹੈਗਾ ਤੁਸੀਂ ਜਿੱਥੋਂ ਮਰਜੀ ਆ ਜਾਓ ਫਾਇਦਾ ਤੁਹਾਡਾ ਸੀ ਕਰ ਜਣਾ ਸਰ ਮਿਰਰ ਸਲਾਜੀ ਸਮਾਜ ਤੁਸੀਂ ਸਾਰਾ ਦੇਖ ਲਿਆ ਆਫਰਾਂ ਲਾਤੀਆਂ ਗਰਮੀ ট্রেਡਿੰਗ ਕੰਪਨੀ ਨੇ ਜਿਹੜੇ ਆਪਨ ਰੇਟ ਸੀ ਉਦੋਂ ਵੀ ਰੇਟ ਹੁਣ ਘਟਾ ਤਿਆ ਤੁਸੀਂ ਹੁਣ ਫਾਇਦਾ ਲੈ ਲਓ ਇਹ ਆਫਰ ਬੜੀ ਥੋੜੇ ਟਾਈਮ ਲਈ ਆ ਤੁਸੀਂ ਇਹਨਾਂ ਦੇ ਨਾਲ ਆਨਲਾਈਨ ਕੰਟੈਕਟ ਕਰ ਸਕਦੇ ਆ ਨੰਬਰ ਸਕਰੀਨ ਤੇ ਆ ਵਟਸਐਪ ਵੀ ਨਾਲ ਗੱਲ ਕਰ ਸਕਦੇ ਆ ਸਿੱਧਾ ਡਾਇਰੈਕਟ ਫੋਨ ਕਰਨਾ ਡਾਇਰੈਕਟ ਕਰ ਸਕਦੇ ਆ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਨੇ ਆ ਵੀ ਜੋ ਚੀਜ਼ਾਂ ਤੁਹਾਨੂੰ ਅਸੀਂ ਦਿਖਾਤੀਆਂ ਨਾ ਇਦਾਂ ਦੀ ਰੇਂਜ ਕਿਤੇ ਨਹੀਂ ਮਿਲਣੀ ਇਦਾਂ ਦੇ ਡਿਜ਼ਾਈਨ ਕਿਤੇ ਨਹੀਂ ਮਿਲਣੇ ਪ੍ਰਾਈਸ ਤਾਂ ਤੁਹਾਨੂੰ ਇਦਾਂ ਨਾ ਮਿਲਣਾ ਨਹੀਂ ਸੋ ਤੁਸੀਂ ਛੇਤੀ ਪਹੁੰਚੋ ਗਰਮੀ ਟ੍ਰੇਡਿੰਗ ਕੰਪਨੀ ਚਲੰਦਰ ਪ੍ਰਤਾਪ ਬਾਗ ਦੇ ਨੇੜੇ ਆ ਜੇ ਕੋਈ ਗੱਲ ਨਹੀਂ ਸਮਝਲਾਦੀ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ ਕੈਮਰਾਮੈਨ ਓਮ ਸੰਦੀਪ لال ਹਰਦੀਪ ਸਿੰਘ ਤੱਕ ਇਰਸਾਨ ਟੀਵੀ ਜਲੰਧਰ